ਖੋ ਜੀ ਇਸ ਤਰ੍ਹਾਂ ਕੀ ਫੋਰਕਾਸਟ ਹੈ ਜਿਹੜੀ ਆਈਐਮਡੀ ਤੋਂ ਸਾਨੂੰ ਰੀਸੀਵ ਹੋਈ ਹੈ ਕਿ ਜਿਹੜੀ ਮੌਨਸੂਨ ਹੈ ਉਹ ਰਿਵਾਈਵ ਹੋ ਚੁੱਕੀ ਹੈ ਸੋ ਉਹਦੇ ਮੱਦੇ ਨਜ਼ਰ ਲੱਗ ਰਿਹਾ ਹੈ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਸਾਨੂੰ ਅੱਛੀ ਬਾਰਿਸ਼ ਜਿਹੜੀ ਹੈ ਦੇਖਣ ਨੂੰ ਮਿਲ ਸਕਦੀ ਹੈ ਕਿਉਂਕਿ ਜਿਹੜਾ ਹਰਿਆਣਾ ਦਾ ਪਾਰਟ ਹੈ ਉੱਥੇ ਕਾਫੀ ਜ਼ਿਆਦਾ ਮਤਲਬ ਬਾਰਿਸ਼ ਜਿਹੜੀ ਹੈ ਉਹਦਾ ਇਫੈਕਟ ਜਿਹੜਾ ਮੌਨਸੂਨ ਦਾ ਆ ਦੇਖਣ ਨੂੰ ਮਿਲ ਰਿਹਾ ਤੇ ਉਸ ਤੋਂ ਬਾਅਦ ਪੰਜਾਬ ਦੇ ਵਿੱਚ ਲੱਗਦਾ ਹੈ ਕਿ ਉਹਦੀ ਜਿਹੜੀ ਮੂਵਮੈਂਟ ਆ ਉਹ ਜਾਰੀ ਰਹੇਗੀ ਦੇ ਦੇ ਮਤੇ ਨਜ਼ਰ ਕੀ ਆਪਣੇ ਆਉਣ ਵਾਲੇ ਦਿਨਾਂ ਦੇ ਵਿੱਚ ਸਾਨੂੰ ਲੱਗ ਰਿਹਾ ਕਿ ਅੱਛੀ ਬਾਰਿਸ਼ ਹੋ ਸਕਦੀ ਹੈ। ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਦੀ ਅਗਵਾਈ ਵਾਲੀ ਪੰਜਾਬ ਸਰਕਾਰ ਪੰਜਾਬ ਨੂੰ ਸੈਰ ਸਪਾਟੇ ਵਜੋਂ ਨਵੀਂ ਪਹਿਚਾਣ ਦੇਣ ਦੇ ਲਈ ਨਵੇਂ ਉਦਮਾਂ ਦੀ ਸ਼ੁਰੂਆਤ ਕਰ ਰਹੀ ਹੈ। ਇਹਨਾਂ ਉਦਮਾਂ ਵਿੱਚ ਸ਼ਾਮਲ ਹਨ ਪੰਜਾਬ ਦੇ ਅਮੀਰ ਵਿਰਸੇ ਦੀ ਚਲਕ ਨੂੰ ਦਿਖਾਉਂਦੇ ਮੋਹਾਲੀ ਤੇ ਅੰਮ੍ਰਿਤਸਰ ਵਿਖੇ ਹੋਏ ਰੰਗਲਾ ਪੰਜਾਬ ਟੂਰਿਜ਼ਮ ਸਮਿਟ ਅਤੇ ਰੰਗਲਾ ਪੰਜਾਬ ਫੈਸਟੀਵਲ। ਦੇ ਹੋਸ਼ਾਰਪੁਰ ਵਿਖੇ ਹੋਏ ਪੰਜਾਬ ਦੀ ਕੁਦਰਤੀ ਸੁੰਦਰਤਾ ਦੇ ਵੱਖਰੇ ਪਹਿਲੂ ਨਾਲ ਸੈਲਾਨੀਆਂ ਨੂੰ ਰੂਬਰੂ ਕਰਵਾਉਂਦਾ ਨੇਚਰ ਫੈਸਟ ਪੰਜਾਬ ਨੂੰ ਸੈਰ ਸਪਾਟੇ ਵੱਜੋਂ ਦੇਸ਼ ਤੇ ਦੁਨੀਆ ਵਿੱਚ ਮੋੜ ਖਿੱਚਦਾ ਕੇਂਦਰ ਬਣਾਉਣ ਦੇ ਲਈ ਪੰਜਾਬ ਸਰਕਾਰ ਵੱਲੋਂ ਚੁੱਕੇ ਜਾ ਰਹੇ ਇਹਨਾਂ ਉਦਮਾਂ ਦੇ ਸਕਾਰਾਤਮਕ ਨਤੀਜੇ ਦੇਖਣ ਨੂੰ ਮਿਲ ਰਹੇ ਨੇ ਆਪ ਸਾਨੂੰ ਕਿਸੇ ਨੇ ਦਿਖਾਇਆ ਹੀ ਨਹੀਂ ਨਾ ਹੀ ਛੇੜਿਆ ਹੀ ਅਸੀਂ ਚਾਹੁੰਦੇ ਆ ਕਿ ਪੰਜਾਬ ਟਰੈਵਲ ਵਾਲੇ ਪਾਸਿਓਂ ਪੰਜਾਬ ਦੇਖਣ ਵਾਲੇ ਪਾਸਿਓਂ ਟੂਰਿਜ਼ਮ ਵਾਲੇ ਪਾਸਿਓਂ ਲੋਕਾਂ ਨੂੰ ਦਿਖਾਈਏ ਕਿ ਸਾਡੇ ਕੋਲੇ ਕੁਦਰਤ ਨੇ ਕੀ ਕੀ ਦਿੱਤਾ ਆਮ ਤੌਰ ਤੇ ਫਿਲਮਾਂ ਦੇ ਵਿੱਚ ਤੁਸੀਂ ਸਰੋਂ ਦੇ ਖੇਤ ਜਾਂ ਹਰੇ ਭਰੇ ਖੇਤ ਤੁਸੀਂ ਦੇਖ ਲੈਨੇ ਹੋ ਪਰ ਨਹੀਂ ਉਦੋਂ ਬਿਨਾਂ ਵੀ ਬਹੁਤ ਖੂਸ਼ ਆਜੋ ਆਪਾਂ ਇਕੱਠੇ ਹੋ ਕੇ ਇੱਕ ਇਸ ਤਰ੍ਹਾਂ ਦਾ ਮਾਹੌਲ ਬਣਾਈਏ ਕਿ ਪੰਜਾਬ ਜਿਹੜਾ ਨੰਬਰ 1 ਸੂਬਾ ਸੀ ਦੁਬਾਰਾ ਨੰਬਰ 1 ਤੇ ਲੈ ਕੇ ਆਈਏ ਰੰਗਲਾ ਪੰਜਾਬ ਆਪਣਾ ਪੰਜਾਬ ਸੋ ਜਿਸ ਤਰ੍ਹਾਂ ਕਿ 22 ਤਰੀਕ ਨੂੰ ਫੋਰਕਾਸਟ ਸੀ ਕਿ ਮੌਨਸਨ ਰਿਵਾਈਵ ਹੋਏਗੀ ਤਾਂ ਹਰਿਆਣੇ ਦੇ ਵਿੱਚ ਉਹਦਾ ਜਿਹੜਾ ਅਸਰ ਆ ਉਹ ਦੇਖਿਆ ਜਾ ਰਿਹਾ ਹੈ ਤੇ ਪਰ 23 24 ਨੂੰ ਜਿਸ ਤਰ੍ਹਾਂ ਲੱਗ ਰਿਹਾ ਹੈ ਕਿ ਥੋੜੀ ਸਕੈਟਰਡ ਬਾਰਿਸ਼ ਹੋ ਸਕਦੀ ਹੈ ਕੁਝ ਹਿੱਸਿਆਂ ਦੇ ਵਿੱਚ ਉਸ ਤੋਂ ਬਾਅਦ ਫਿਰ 24 25 ਨੂੰ ਚਾਂਸਸ ਨੇ ਕਿ ਪੂਰਾ ਜਿਹੜਾ ਪੰਜਾਬ ਉਹਦੇ ਵਿੱਚ ਜਿਹੜੀ ਬਾਰਿਸ਼ ਆ ਉਹ ਕਾਫੀ ਅੱਛੀ ਹੋ ਸਕਦੀ ਹੈ ਕਿ ਜਿਹੜਾ ਮੌਨਸੂਨ ਦਾ ਜਿਹੜਾ ਡੈਫਿਸਿਟ ਹੈਗਾ ਉਹ ਹਲੇ ਤੱਕ ਸਾਡੇ ਕੋਲ 44% ਜਿਹੜਾ ਉਹ ਚੱਲ ਰਿਹਾ ਆ ਜੇ ਆਪਾਂ ਡਿਸਟ੍ਰਿਕਟ ਵਾਈਜ਼ ਗੱਲ ਕਰਦੇ ਹਾਂ ਤਾਂ ਆਲਮੋਸਟ ਸਾਰੇ ਡਿਸਟ੍ਰਿਕਟ ਜੁਲਾਈ ਦੇ ਵਿੱਚ ਜਿਹੜੇ ਨੇ ਉਹ ਡੈਫਿਸਿਟ ਚੱਲ ਰਹੇ ਨੇ ਈਵਨ ਲੁਧਿਆਣਾ ਜਿਹੜਾ 50% ਤੱਕ ਵੀ ਡੈਫਿਸਿਟ ਚੱਲ ਰਿਹਾ ਹੈ ਕੁਝ ਡਿਸਟ੍ਰਿਕਟਸ ਜਿਹੜੇ ਨੇ ਉਹ ਅੱਛੀ ਪੋਜੀਸ਼ਨ ਦੇ ਵਿੱਚ ਵੀ ਨੇ ਜਿਵੇਂ ਕਿ ਸੰਗਰੂਰ ਹੈ ਤਰਨਤਾਰਨ ਹੈ ਮਾਨਸਾ ਹੈ ਪਠਾਨਕੋਟ ਹੈ ਇਨ੍ਹਾਂ ਜ਼ਿਲ੍ਹਿਆਂ ਦੇ ਵਿੱਚ ਅੱਛੀ ਬਾਰਿਸ਼ ਹੋਈ ਹੈ ਪਰ ਬਾਕੀ ਜਿਹੜੇ ਜ਼ਿਲ੍ਹੇ ਆ ਉਹ ਕਾਫੀ ਉਹਨਾਂ ਦੇ ਵਿੱਚ ਜਿਹੜੀ ਹੈ ਡੈਫਿਸਿਟ ਹੀ ਚੱਲ ਪਰ ਜਿਸ ਤਰ੍ਹਾਂ ਕੀ ਆਉਣ ਵਾਲੇ ਦਿਨਾਂ ਦੇ ਵਿੱਚ ਸਾਨੂੰ ਲੱਗਦਾ ਹੈ ਕਿ ਅੱਛੀ ਬਾਰਿਸ਼ ਹੋਏਗੀ ਤਾਂ ਮੇਬੀ ਜਿਹੜਾ ਇਹ ਡੈਫਿਸਟਾ ਹੋ ਕਵਰ ਹੋ ਸਕਦਾ ਹੈ ਪਰ ਜਿਸ ਤਰ੍ਹਾਂ ਕੀ ਸਿਚੁਏਸ਼ਨ ਹੈਗੀ ਹੈ ਹੁਣ ਆਪਾਂ ਟੈਂਪਰੇਚਰਸ ਦੀ ਜੇ ਗੱਲ ਕਰਦੇ ਆ ਤਾਂ ਟੈਂਪਰੇਚਰਸ ਵੀ ਬਹੁਤ ਜ਼ਿਆਦਾ ਇਸ ਵਾਰੀ ਹਾਈ ਦੇਖਣ ਨੂੰ ਮਿਲ ਰਹੇ ਨੇ ਜਿਹੜਾ ਰਾਤ ਦਾ ਤਾਪਮਾ 31 ਡਿਗਰੀ ਤੱਕ ਜਿਹੜਾ ਹੋ ਰਿਕਾਰਡ ਕੀਤਾ ਗਿਆ ਦਿਨ ਦਾ ਤਾਪਮਾ ਜਿਹੜਾ 38 ਡਿਗਰੀ ਤੱਕ ਰਿਕਾਰਡ ਕੀਤਾ ਗਿਆ ਸੋ ਦੋਨੋਂ ਹੀ ਜਿਹੜੇ ਟੈਂਪਰੇਚਰਸ ਨੇ 4-5 ਡਿਗਰੀ ਨਾਰਮਲ ਤੋਂ ਜ਼ਿਆਦਾ ਨੇ ਜੋ ਲਾਸਟ ਇਅਰ ਦੀ ਜੇ ਆਪਾਂ ਗੱਲ ਕਰਦੇ ਹਾਂ ਤਾਂ ਇਸ ਤਰ੍ਹਾਂ ਦੇ ਟੈਂਪਰੇਚਰਸ ਇੰਨੇ ਹਾਈ ਨਹੀਂ ਸੀ ਰਿਕਾਰਡ ਕੀਤੇ ਗਏ ਇਸ ਵਾਰੀ ਜਿਹੜੇ ਟੈਂਪਰੇਚਰਸ ਨੇ ਉਹ ਜ਼ਿਆਦਾ ਹੋ ਰਹੇ ਨੇ ਕਿਉਂਕਿ ਜਿਹੜੀ ਮੌਨਸਨ ਦੇ ਵਿੱਚ ਬ੍ਰੇਕ ਹੈ ਉਹ ਕਾਫੀ ਲੰਬੀ ਹੋ ਗਈ ਹੈ ਫਰਸਟ ਵੀਕ ਆਫ ਜੁਲਾਈ ਦੇ ਵਿੱਚ ਅੱਛੀ ਬਾਰਿਸ਼ ਹੋਈ ਹੈ ਪਰ ਉਸ ਤੋਂ ਬਾਅਦ ਜਿਹੜੀ ਮੌਨਸਨਾ ਦੇ ਵਿੱਚ ਬ੍ਰੇਕ ਹੀ ਦੇਖਣ ਨੂੰ ਮਿਲਿਆ ਜਿਸ ਦੇ ਨਾਲ ਕੀ ਟੈਂਪਰੇਚਰਸ ਜਿਹੜੇ ਨੇ ਉਹ ਲਗਾਤਾਰ ਵੱਧ ਰਹੇ ਨੇ ਪਰ ਹੁਣ ਜਿਸ ਤਰ੍ਹਾਂ ਕੀ ਆਪਾਂ ਨੂੰ ਉਮੀਦ ਹੈ ਕਿ ਅੱਛੀ ਆਉਣ ਵਾਲੇ ਦਿਨਾਂ 'ਚ ਬਾਰਿਸ਼ ਹੋ ਸਕਦੀ ਹੈ ਤਾਂ ਟੈਂਪਰੇਚਰਸ ਵੀ ਜਿਹੜੇ ਡਾਊਨ ਜਾਣਗੇ ਤੇ ਸਾਨੂੰ ਜਿਹੜੀ ਹੋਮਸਪਰੀ ਗਰਮੀ ਹੈ ਉਸ ਤੋਂ ਛੁਟਕਾਰਾ ਮਿਲੇਗਾ ਕਿਰਪਾ ਕਰਕੇ ਮੇਰੇ ਅੰਦਰ ਚੱਕ ਪਈ ਹੈ ਦਰਸ਼ਕੋ ਦੇਖੋ ਸਾਰੇ ਡਿਸਟ੍ਰਿਕਟਸ ਦੇ ਵਿੱਚ ਜਿਹੜੀ ਬਾਰਿਸ਼ ਆ ਉਹ ਘੱਟ ਹੀ ਰਿਕਾਰਡ ਹੋਈ ਹੈ ਲੁਧਿਆਣੇ ਦੇ ਵਿੱਚ ਵੀ ਸਾਡੇ ਕੋਲ 50% ਤੱਕ ਡੈਫਿਸਟ ਹੈਗਾ ਤੇ ਬਾਕੀ ਜਿਹੜੇ ਹੋਰ ਡਿਸਟ੍ਰਿਕਟਸ ਨੇ ਜਿਵੇਂ ਜਲੰਧਰ ਹੈ ਮੋਗਾ ਹੈ ਆ ਆਪਣਾ ਅੰਮ੍ਰਿਤਸਰ ਹੈ ਇਹਨਾਂ ਡਿਸਟ੍ਰਿਕਟਸ ਦੇ ਵਿੱਚ ਵੀ ਰੇਨਫਾਲ ਘੱਟ ਹੀ ਰਿਕਾਰਡ ਕੀਤੀ ਗਈ ਹੈ ਸਿਰਫ ਜਿਹੜੇ 3-4 ਜ਼ਿਲ੍ਹੇ ਹੈਗੇ ਆ ਉਹਨਾਂ ਦੇ ਵਿੱਚ ਜਿਹੜੀ ਬਾਰਿਸ਼ ਹੈ ਉਹ ਅੱਛੀ ਦੇਖਣ ਨੂੰ ਮਿਲੀ ਹੈ ਮੈਨੂੰ ਲੱਗਦਾ ਜੀ ਉਹਨਾਂ ਦੇ ਵਿੱਚ ਕੁਝ ਬਾਰਿਸ਼ ਹੋ ਸਕਦੀ ਮੌਸਮ ਰਾਹਤ ਮਿਲ ਸਕਦੀ ਹਾਂਜੀ ਬਿਲਕੁਲ ਜਿਸ ਤਰ੍ਹਾਂ ਹੁਣ ਮੌਨਸੂਨ ਨੇ ਰਿਵਾਈਵ ਕੀਤਾ ਹੈ ਤਾਂ ਹਰਿਆਣਾ ਦੇ ਵਿੱਚ ਕਾਫੀ ਅੱਛੀ ਬਾਰਿਸ਼ ਹੋ ਰਹੀ ਹੈ ਸੋ ਉਸ ਤੋਂ ਬਾਅਦ ਉਮੀਦ ਹੈਗੀ ਹੈ ਕਿ ਪੰਜਾਬ ਦੇ ਵਿੱਚ ਮੌਨਸੂਨ ਐਂਟਰ ਕਰੇਗੀ ਤੇ ਆਉਣ ਵਾਲੇ ਜਿਵੇਂ 24 25 ਤਰੀਕ ਤੋਂ ਅੱਛੀ ਬਾਰਿਸ਼ ਜਿਹੜੀ ਆਪਾਂ ਮਹਿਸੂਸ ਕਰਾਂਗੇ ਕਿਸਾਨਾਂ ਤੇ ਆਮ ਲੋਕਾਂ ਨੂੰ ਕਿਸਾਨਾਂ ਨੂੰ ਆਪਾਂ ਇਹ ਅਪੀਲ ਕਰ ਸਕਦੇ ਹਾਂ ਜੀ ਕਿ ਜਿਹੜੀ ਆਪਣਾ ਇੱਕ ਤਾਂ ਫਸਲ ਦਾ ਪੂਰਾ ਆਪਣਾ ਮੋਨੀਟਰਿੰਗ ਕਰਦੇ ਰਹਿਣ ਤਾਂ ਕਿ ਜਿਹੜੀ ਵੀ ਕੋਈ ਲਕਡਾਉਨਾਂ ਨੂੰ ਵੀ ਇਸ ਜਿਹੜੀ ਹਮਸਪਰੀ ਗਰਮੀ ਹੈ ਉਹਦੇ ਨਾਲ ਕੋਈ ਬਿਮਾਰੀ ਜਾਂ ਕੋਈ ਕੀਟ ਹੈ ਜਿਹੜਾ ਉਹਦਾ ਇਫੈਕਟ ਆ ਰਿਹਾ ਫਸਲ ਤੇ ਉਹਨੂੰ ਧਿਆਨ ਰੱਖਿਆ ਜਾਏ ਤੇ ਉਹਨੂੰ ਲੋੜਿੰਦਾ ਜਿਹੜਾ ਉਹਦੀ ਪ੍ਰਬੰਧ ਕਿਤੇ ਜਾਣ ਜਾਂ ਮਹਾਰਾ ਨਾਲ ਸੰਪਰਕ ਕੀਤਾ ਜਾਏ ਤਾਂ ਕਿ ਉਹਦਾ ਜਿਹੜਾ ਆਪਾਂ ਕਹਿੰਦੇ ਟਾਈਮ ਨਾਲ ਹੀ ਕੰਟਰੋਲ ਹੋ ਸਕੇ ਦੂਸਰੀ ਗੱਲ ਇਹ ਹੈ ਕਿ ਜਿਹੜਾ ਪਾਣੀ ਹੈ ਉਹ ਉਨਾ ਹੀ ਲਾਇਆ ਜਾਵੇ ਜਿੰਨੀ ਫਸਲ ਨੂੰ ਲੋੜ ਹੈ ਕਿਉਂਕਿ ਝੋਨੇ ਦੇ ਵਿੱਚ ਵੀ ਪਾਣੀ ਹੁਣ ਖੜਾ ਕਰਨ ਦੀ ਲੋੜ ਨਹੀਂ ਹੈਗੀ ਕਿਉਂਕਿ ਝੋਨੇ ਦੀ ਟ੍ਰਾਂਸਪਲੈਂਟੇਸ਼ਨ ਹੋ ਚੁੱਕੀ ਹੈ ਉਸ ਤੋਂ ਬਾਅਦ ਹੁੰਦਾ ਹੈ ਕਿ ਲਗਾਤਾਰ ਆਪਾਂ ਨੂੰ ਪਾਣੀ ਲਾਉਣ ਦੀ ਲੋੜ ਨਹੀਂ ਹੁੰਦੀ ਜਦੋਂ ਪਾਣੀ ਜੀਰ ਜੇ ਫੇਰ ਹੀ ਪਾਣੀ ਲਾਉਣਾ ਚਾਹੀਦਾ ਸੋ ਉਸ ਹੱਬ ਨਾਲ ਹੀ ਪਾਣੀ ਲਾਇਆ ਜਾਵੇ ਜਿੰਨੀ ਲੋੜ ਹੈ ਤਾਂ ਕਿ ਲੋੜ ਤੋਂ ਵੱਧ ਪਾਣੀ ਲਾਉਣ ਦਾ ਫਾਇਦਾ ਨਹੀਂ ਹੁੰਦਾ ਨੁਕਸਾਨ ਹੀ ਹੁੰਦਾ ਸੋ ਇਹਨਾਂ ਗੱਲਾਂ ਦਾ ਜ਼ੋਰ ਧਿਆਨ ਰੱਖਿਆ ਜਾਵੇ ਆਮ ਲੋਕਾਂ ਨੂੰ ਵੀ ਦੇਖਿਆ ਜਾਵੇ ਤਾਂ ਜਿਸ ਤਰ੍ਹਾਂ ਕਿ ਹੁਣ ਸਵੇਰੇ ਚਾਂਬੀ ਬਹੁਤ ਜ਼ਿਆਦਾ ਮਤਲਬ ਹਮਸ ਫਰੀ ਗਰਮੀ ਹੁੰਦੀ ਹੈ ਸੋ ਜਿਹੜੇ ਲੋਕ ਸਪੈਸ਼ਲੀ ਜਿਹੜੇ ਸਾਹ ਦੇ ਪੇਸ਼IENTS ਨੇ ਉਹਨਾਂ ਨੂੰ ਜਿਹੜੀ ਸੈਰ ਹੈ ਉਹ ਥੋੜੀ ਜੀ ਅਵੋਇਡ ਕਰਨੀ ਚਾਹੀਦੀ ਹੈ ਜਾਂ ਤਾਂ ਬਹੁਤ अर्ਲੀ ਮਾਰਨਿੰਗ ਹੋਏ ਜਦੋਂ ਕਿ ਮੌਸਮ ਥੋੜਾ ਠੀਕ ਹੁੰਦਾ ਹੈ ਹਾਂ ਲekin ਜਿਹੜੇ ਲੋਕ ਆਪਣਾ ਦਿਨ ਚੜ੍ਹੇ ਤੇ ਜਿਵੇਂ 7-8 ਵਜੇ ਤੱਕ ਜਿਹੜੀ ਵਾਕ ਕਰਦੇ ਆ ਉਦੋਂ ਇੱਕ ਇੱਕ ਵਾਰੀ ਸਫੋਕੇਸ਼ਨ ਹੋਣੀ ਸ਼ੁਰੂ ਹੋ ਜਾਂਦੀ ਹੈ ਕਿਉਂਕਿ ਜਿਹੜਾ ਟ੍ਰੈਫਿਕ ਹੈ ਉਹ ਵੀ ਹੋਣਾ ਸ਼ੁਰੂ ਹੋ ਜਾਂਦਾ ਸੋ ਉਸ ਚੀਜ਼ ਨੂੰ ਜ਼ਰੂਰ ਧਿਆਨ ਰੱਖਿਆ ਜਾਵੇ ਤੇ ਸ਼ਾਮ ਨੂੰ ਵੀ ਜਿਹੜੀ ਹੈਗੀ ਹੈ ਉਹ ਵਾਇਡ ਕੀਤੀ ਜਾਵੇ ਜਿਨ੍ਹਾਂ ਨੂੰ ਮਤਲਬ ਜਿਹੜੇ 올ਡ ਪੇਸ਼IENTS ਨੇ ਜਾਂ ਕੋਈ ਜਿਨ੍ਹਾਂ ਨੂੰ ਕੋਈ ਇਸਰਾਨੀਆ ਪ੍ਰੋਬਲਮਸ ਨੇ ਉਹ ਥੋੜਾ ਅਵਾਇਡ ਕਰ ਸਕਦੇ ਆ ਕਿਉਂਕਿ ਜਿਹੜੀ ਐ ਇਵੈਪੋਰੇਸ਼ਨ ਹੋ ਰਹੀ ਹੈ ਜਦੋਂ ਪਾਣੀ ਲੱਗ ਰਿਹਾ ਖੇਤਾਂ ਦੇ ਵਿੱਚ ਉਹ ਲੋਅਰ ਐਟਮੋਸਫੇਅਰ ਦੇ ਵਿੱਚ ਸਾਰੀ ਇੰਟੈਂਗਲ ਹੋ ਰਹੀ ਹੈ ਜਿਹਦੇ ਨਾਲ ਕੀ ਸਾਰੀ ਜਿਹੜੀ ਗੈਰਜੀਵੀ ਕਈ ਵਾਰੀ ਸਵੇਰੇ ਦੇਖਦੇ ਆ ਆਪਾਂ ਬਣੀ ਹੁੰਦੀ ਹੈ ਸੋ ਜਦੋਂ ਸੈਰ ਕਰਦੇ ਆ ਤਾਂ ਉਹ ਸਾਰੀ ਚੀਜ਼ ਆਪਾਂ ਨੂੰ ਮਤਲਬ ਅਨਕੰਫਰਟੇਬਲ ਵੀ ਲੱਗਦੀ ਆ ਸਾਹ ਲੈਣ ਚ ਵੀ ਕਈ ਵਾਰੀ ਪ੍ਰੋਬਲਮ ਹੁੰਦੀ ਹੈ ਸੋ ਇਨਾਂ ਗੱਲਾਂ ਦਾ ਜ਼ਰੂਰ ਧਿਆਨ ਰੱਖਿਆ ਜਾਵੇ ਕਿ ਆਪਾਂ ਨੂੰ ਅਸੇਤ ਜਿਹੜੀ ਹੈ ਉਹ ਬਹੁਤ ਜ਼ਰੂਰੀ ਹੈਗੀ ਆ ਤਾਂ ਬੇਮੌਸਮੀ ਬਾਰਿਸ਼ ਜਿਵੇਂ ਅੱਜਕੇ ਮੌਸਮ 10ਵੇਂ ਤੱਕ ਨੇਰਾ ਸੀ ਇਕਦਮ ਬੱਦਲ ਸੀਗਾ ਇਕਦਮ ਬੱਦਲ ਬਿਲਕੁਲ ਨਹੀਂ ਬੇਮੌਸਮੀ ਬਾਰਿਸ਼ ਨਹੀਂ ਹੈਗੀ ਇਹ ਤਾਂ ਮੌਸਮ ਦੀ ਬਾਰਿਸ਼ ਹੈ ਮੌਨਸੂਨ ਸੀਜ਼ਨ ਦੇ ਵਿੱਚ ਬਾਰਿਸ਼ ਹੁੰਦੀ ਹੈ ਬਟ ਇਹ ਹੈ ਕਿ ਜਿਸ ਤਰ੍ਹਾਂ ਹੁਣ ਇਕਦਮ ਜਦੋਂ ਹਵਾ ਚੱਲਦੀ ਹੈ ਤਾਂ ਉਹ ਬੱਦਲ ਜਿਹੜੇ ਆ ਉਹਨਾਂ ਨੂੰ ਉਡਾ ਕੇ ਲੈ ਜਾਂਦੀ ਹੈ ਸੋ ਇਸੇ ਤਰ੍ਹਾਂ ਹੀ ਸਵੇਰੇ ਹੋਇਆ ਹੈ ਕਿ ਇੱਕ ਵਾਰੀ ਲੱਗ ਰਿਹਾ ਸੀ ਕਿ ਇਸ ਵਾਰੀ ਅੱਜ ਅੱਜ ਕਾਫੀ ਅੱਛੀ ਬਾਰਿਸ਼ ਹੋਏਗੀ ਪਰ ਜਦੋਂ ਹੀ ਹਵਾ ਚੱਲੀ ਹੈ ਤਾਂ ਉਹ ਜਿਹੜੇ ਮੂਵਮੈਂਟ ਜਿਹੜੀ ਹੈ ਕਲਾਉਡਸ ਦੀ ਹੋ ਗਈ ਹੈ ਬਾਰਿਸ਼ ਹੋਈ ਹੋਏਗੀ ਸੋ ਪਰ ਉਮੀਦ ਕਰਦੇ ਹੈਗੇ ਕਿ ਜਿਵੇਂ ਆਉਣ ਵਾਲੇ ਦਿਨਾਂ ਦੇ ਵਿੱਚ ਮੌਨਸੂਨ ਰਿਵਾਈਵ ਹੋ ਰਹੀ ਹੈ ਤਾਂ ਪੰਜਾਬ ਦੇ ਸਾਰੇ ਜ਼ਿਲ੍ਹਿਆਂ ਦੇ ਵਿੱਚ ਅੱਛੀ ਬਾਰਿਸ਼ ਹੋਏਗੀ